ਸੁਲਤਾਨਪੁਰ ਲੋਧੀ ਵਿੱਚ ਨਕਲੀ ਦੁੱਧ ਬਣਾਉਣ ਦਾ ਇੱਕ ਮਾਮਲਾ ਸਾਹਮਣੇ ਆਇਆ। ਇੱਕ ਰਾਹਗੀਰ ਨੇ ਰਾਤ ਦੇ ਹਨੇਰੇ ਵਿੱਚ ਇੱਕ ਦੋਧੀ ਨੂੰ ਜਦੋਂ ਵੇਖਿਆ ਕਿ ਗੱਡੀ ਵਿੱਚ ਕੁਝ ਗੜਬੜ ਕਰ ਰਿਹਾ ਹੈ, ਤਾਂ ਉਸਨੇ ਜਾ ਕੇ ਪੁੱਛਿਆ ਕਿ ਤੂੰ ਕੀ ਕਰ ਰਿਹਾ? ਤਾਂ ਉਸਨੇ ਕਿਹਾ ਕਿ ਮੈਂ ਕੁਝ ਵੀ ਨਹੀਂ ਕਰ ਰਿਹਾ, ਪਰ ਉਸਨੇ ਬੋਤਲ ਅੱਗੇ ਸੁੱਟ ਦਿੱਤੀ, ਜਿਸ ਕਾਰਨ ਲੋਕਾਂ ਨੂੰ ਸ਼ੱਕ ਹੋਇਆ ਤੇ ਲੋਕ ਇਕੱਠੇ ਹੋ ਗਏ। ਬਾਅਦ ਦੇ ਵਿੱਚ ਮਾਮਲਾ ਪੁਲਿਸ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ। ਪੁਲਿਸ ਨੇ ਅੱਗੇ ਮਾਮਲਾ ਸੀਨੀਅਰ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਦਿੱਤਾ ਅਤੇ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਹੈ।
ਇੱਕ ਗੱਡੀ ਰੁਕੀ ਸੀ, ਜਿਹਦੇ ਵਿੱਚ ਕੋਈ ਕੈਮੀਕਲ ਇੱਕ ਬੰਦਾ ਮਿਲਾ ਰਿਹਾ ਸੀ ਤੇ ਅਸੀਂ ਨਾ ਵੇਖਿਆ, ਤਾਂ ਅਸੀਂ ਗਾੜੀ ਵੇਖਿਆ ਵੀ ਇਹ ਕੀ ਕਰਨ ਦਾ ਬੰਦਾ ਇੱਥੇ, ਹਨਾ, ਮੇਵਾ ਸਿੰਘ, ਪਿੰਡ ਮੇਵਾ ਸਿੰਘ ਵਾਲੇ। ਉਦੋਂ ਕੀ ਹੋਇਆ ਵੀ ਅਸੀਂ ਗਾੜੀ ਗੱਡੀ ਲਾ ਕੇ ਵੇਖਿਆ, ਉਹਦੇ ਵਿੱਚ ਵੇਖਿਆ ਵੀ ਇਹ ਜਿਹੜਾ ਬੰਦਾ ਵਾ ਦੁੱਧ ਦੇ ਵਿੱਚ ਕੋਈ ਕੈਮੀਕਲ ਮਿਲਾ ਰਿਹਾ ਸੀ। ਜਿਹਨੂੰ ਅਸੀਂ ਵੇਖ ਕੇ ਉਹਨੂੰ ਡੱਕਿਆ ਵੀ ਕੀ ਗੱਲਬਾਤ ਕਰ ਰਿਹਾ ਤੂੰ? ਉਹ ਕਹਿੰਦਾ ਜੀ ਮੈਂ ਇੱਥੇ ਸੈਂਪਲ ਚੈੱਕ ਕਰਨ ਦਿਆਂ ਵਾਂ। ਅਸੀਂ ਕਿਹਾ ਵੀ ਇੱਥੇ ਸੈਂਪਲ ਦਾ ਕੀ ਕਨੈਕਸ਼ਨ ਹੈਗਾ, ਵੀ ਜਦ ਕਿ ਤੂੰ ਦੁੱਧ ਕਿਤੇ ਲੈ ਕੇ ਆਇਆ ਤੇ ਇੱਥੇ ਸੈਂਪਲ ਕਰਨ ਦਾ ਕਿਹੜਾ ਇਹ ਅੱਡਾ ਹੈਗਾ ਵਾ? ਉਹ ਜਦੋਂ ਅਸੀਂ ਵੇਖਿਆ, ਉਹਦੇ ਵਿੱਚ ਉਹਨੇ ਇੱਕ ਤਾਂ ਬੋਤਲ ਪਰਾਂ ਤੋਂ ਸੁੱਟੀ, ਪਤਾ ਨਹੀਂ ਕਾਹਦੀ ਹੈਗੀ, ਕਿਹੜੇ ਕੈਮੀਕਲ ਦੀ। ਬਾਕੀ ਚੈੱਕ ਕੀਤੀ, ਜਿਹਦੇ ਵਿੱਚ ਉਹਦੇ ਅਸੀਂ ਗੱਡੀ ਦੇ ਵਿੱਚ ਇੱਕ ਪਾਣੀ ਵਾਲੀ ਜਿਹੜੀ ਬੋਤਲ ਹੈਗੀ, ਉਹ ਆਪਣਾ ਟੱਬ, ਉਹ ਅਸੀਂ ਉਹ ਚੈੱਕ ਕੀਤਾ। ਇੱਕ ਅਸੀਂ ਉਹਦੇ ਵਿੱਚ ਉਹਦੇ ਨਾ ਗੱਡੀ ਵਿੱਚ ਵੇਖਿਆ ਕੈਮੀਕਲ ਪਏ ਸੀ, ਉਹ ਅਸੀਂ ਚੈੱਕ ਕੀਤੇ ਤੇ ਉਹ ਵਿੱਚ ਲਾਲ ਰੰਗ ਦੇ ਇੱਕ ਉਹਨੇ ਵੱਖਰੀ ਡੇਅਰੀ ਰੱਖੀ ਆਪਣੇ ਇੱਕ ਕੈਨੀ, ਜਿਹਦੇ ਦੁੱਧ ਕੱਢ ਕੱਢ ਕੇ ਤੇ ਉਹਨਾਂ ਦੇ ਬਰਾਬਰ ਉਹ ਪਾਈ ਜਾਂਦੇ ਆ। ਸੀ ਜਦੋਂ ਵੇਖਿਆ ਅਸੀਂ ਗੱਡੀ ਗੱਡੀ ਲੈ, ਮੈਂ ਤੂੰ ਕੀ ਕਰਦੇ ਆ? ਆਂਦਾ ਜੀ ਤੁਸੀਂ ਕੌਣ ਜੀ ਮੈਨੂੰ ਪੁੱਛਣ ਵਾਲੇ? ਉਹ ਹੁਣ ਨਾ ਉਹਨੇ ਧੱਕੇਸ਼ਾਹੀ ਵੀ ਕੀਤੀ ਸੀ ਕਿ ਨਹੀਂ, ਇਹ ਬੱਚਿਆਂ ਨੇ ਦੁੱਧ ਪੀਣਾ, ਅਸੀਂ ਤੇਰੇ ਕੋਲ ਇਨਸਾਫ ਮੰਗਦੇ ਵੀ ਤੂੰ ਕੀ ਕਰ ਰਿਹਾ? ਉਹ ਕਹਿੰਦੇ ਤੁਸੀਂ ਕੌਣ ਜੀ ਪੁੱਛਣ ਵਾਲੇ? ਅਸੀਂ ਗੱਡੀ ਡੱਕ ਕੇ ਉਹਦੀ ਚਾਬੀ ਕੱਢ ਲਈ। ਜਦ ਅਸੀਂ ਫਿਰ ਥਾਣੇ ਫੋਨ ਕੀਤਾ ਤਾਂ ਅਸੀਂ ਉਸ ਬੰਦੇ ਨੂੰ ਪੁਲਿਸ ਹਵਾਲੇ ਕਰ ਰਹੇ ਹਾਂ। ਤਾਂ ਅਸੀਂ ਇਹ ਕਹਿੰਦੇ ਆ ਵੀ ਕਿਸੇ ਵੀ ਬੱਚੇ ਦੇ ਨਾਲ ਜੋ ਦਿਹਾੜੀ ਕਾਰ ਹੈਗਾ ਵਾ, ਜਿਹੜਾ ਕੋਈ ਵੀ ਇਨਸਾਨ ਜਿਹੜਾ ਹੈਗਾ ਉਹ ਦੁੱਧ ਲੈ ਕੇ ਆਪਣੇ ਬੱਚਿਆਂ ਨੂੰ ਪਿਆਉਂਦਾ ਵਾ, ਉਹਨਾਂ ਮਿਸਹੈਪਨਿੰਗ ਨਹੀਂ ਹੋਣੀ ਚਾਹੀਦੀ। ਉਸ ਬੰਦੇ ਨੇ ਆਂਦਾ ਵੀ ਮੈਂ ਸਾਡਾ ਸਰਕਾਰ 'ਚ ਜ਼ੋਰ ਹੈਗਾ, ਤੁਸੀਂ ਕੌਣ ਜੇ ਭੈਣ ਸਾਨੂੰ? ਉਹਨੇ ਵੱਧ ਘੱਟ ਹੀ ਬੋਲਿਆ, ਸਾਡੇ ਕੋਲ ਤਾਂ ਉਹ ਇਹ ਹੋਇਆ ਨਹੀਂ ਹੈਗਾ। ਉਸ ਬੰਦੇ ਨੇ ਸਾਨੂੰ ਬਾਅਦ 'ਚ ਕਈਆਂ ਬੰਦੇ ਕੋਲ ਫੋਨ ਵੀ ਕਰਾਏ। ਅਸੀਂ ਕਿ ਨਹੀਂ, ਬਿਲਕੁਲ ਸੱਚ ਹੋਣਾ ਚਾਹੀਦਾ, ਕਿਉਂਕਿ ਜਦ ਵੀ ਉਹਨੂੰ ਇਹ ਗੱਲ ਕਹੀ ਵੀ ਤੇਰੇ ਬੱਚੇ ਕਿਤੇ ਗਲਤ ਦੁੱਧ ਪੀਣ, ਤੇਰੇ ਬੱਚਿਆਂ ਨੂੰ ਨੁਕਸਾਨ ਹੋਵੇ, ਤੂੰ ਕੀ ਸੋਚੇਗਾ? ਪਰ ਉਸ ਬੰਦੇ ਨੇ ਕਹਿੰਦਾ ਵੀ ਸਾਡੀ ਉੱਪਰ ਤੀਕਾਂ ਪਹੁੰਚ ਹੈਗੀ ਆ, ਜਿਹਦਾ ਕਰਕੇ ਤੁਸੀਂ ਸਾਨੂੰ ਕੌਣ ਜੇ ਡੱਕਣ ਵਾਲੇ? ਅਸੀਂ ਗੱਡੀ ਡੱਕੀ ਹੈ, ਗਾੜੀ ਮੇਰੀ ਗੱਡੀ ਲੱਗੀ, ਉਹਦੀ ਮੂਵੀ ਬਣਾ ਸਕਦੇ ਜੇ, ਕਿਉਂਕਿ ਅਸੀਂ ਵੇਖ ਕੇ ਅਸੀਂ ਪੁਲਿਸ ਸੱਦੀ ਆ। ਪੁਲਿਸ ਵਾਲੇ ਵੀ ਗੱਡੀ ਵੇਖੀ, ਉਹਨੇ ਮਗਰ ਤੇ ਜਿਹੜਾ ਨੰਬਰ ਨਹੀਂ ਉਹਦਾ ਕੋਈ ਵੀ ਗੱਡੀ ਦਾ, ਜਦ ਇਹ ਸਿਰਫ ਅਗਲੇ ਬੰਨੇ ਗੱਡੀ ਦਾ ਨੰਬਰ ਹੈਗਾ ਵਾ। ਉਹ ਫਿਰ ਸਾਨੂੰ ਧਮਕੀਆਂ ਵੀ ਦਿੱਤੀਆਂ ਉਹਨੇ, ਕਹਿੰਦੇ ਜਾਨੋਂ ਮਾਰਨ ਦੀ ਸਾਨੂੰ ਧਮਕੀ ਵੀ ਦਿੱਤੀ, ਜਿਹਨਾਂ ਮੇਰੇ ਸਰਦਾਰ ਸਵਰਨ ਸਿੰਘ ਮੇਵਾ ਸਿੰਘ ਵਾਲੇ ਸੀ, ਜਿਹਨੂੰ ਅਸੀਂ ਤੰਨ ਕਰਕੇ ਇਹ ਬੰਦੇ ਕਾਬੂ ਆਏ ਆ। ਅਸੀਂ ਇਹ ਕਹਿੰਦੇ ਆ ਵੀ ਜਿਹੜਾ ਲੋਕ ਬੱਚਿਆਂ ਨਾਲ ਧੋਖਾ ਕਰ ਰਹੇ ਆ, ਜਿਹੜੇ ਬੱਚਿਆਂ ਨਾਲ ਇਹ ਨਹੀਂ ਵੇਖਦੇ ਵੀ ਇਹ ਬੱਚਿਆਂ ਨਾਲ ਇਹਨਾਂ ਦੀ ਮਿਸਹੈਪਨਿੰਗ ਹੋ ਸਕਦੀ ਆ, ਉਹਨਾਂ ਆਪਣੇ ਪੈਸੇ ਦੇ ਲਾਲਚ ਨੂੰ ਇਹ ਦੁੱਧ ਨਾਲ ਹੇਰਾਫੇਰੀ ਕਰਦੇ, ਇਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਆ। ਇਹਨਾਂ ਦਾ ਜਿਹੜਾ ਵੀ ਇਨਸਾਨੀਅਤ ਤੌਰ ਤੇ ਇਨਸਾਫ ਮਿਲਣਾ ਚਾਹੀਦਾ। ਇਸ ਕਰਕੇ ਅਸੀਂ ਬੇਨਤੀ ਸਰਕਾਰ ਅਗਾੜੀ ਕਰਦੇ ਆ, ਮਹਿਕਮੇ ਦੀ ਗੱਲ ਕਰਦੇ ਆ ਕਿ ਇਸ ਇਨਸਾਨ ਨੂੰ ਸਖਤ ਸਜ਼ਾ ਸਜ਼ਾ ਦਿੱਤੀ ਜਾਵੇ। ਜਿਹੜਾ ਇਹ 2 ਨੰਬਰ ਦੇ ਵਿੱਚ ਕੰਮ ਕਰ ਰਿਹਾ ਵਾ, ਇਹਨੂੰ ਰੋਕਿਆ ਜਾਵੇ। ਇਹਨਾਂ ਕਹਿੰਦੇ ਸਰਪੰਚ ਸਾਹਿਬ ਲਾਡੀ ਸਾਹਿਬ ਨੇ, ਸਾਡੇ ਸਰਪੰਚ ਸਾਹਿਬ ਨੇ, ਆਹ ਸਾਡੇ ਛੋਟੇ ਛੋਟੇ ਵੀਰ ਹੈਗੇ ਸਾਰੇ, ਤੁਸੀਂ ਵੇਖ ਸਕਦੇ ਜੇ, ਉਹਦੇ ਵਿੱਚ ਇਹ ਚੀਜ਼ ਦਾ ਪ੍ਰੋਗਰਾਮ ਕਰਨਾ ਬਣਦਾ ਵਾ। ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਵੇਖੋ, ਜਿਹੜਾ ਦੁੱਧ ਦਾ ਸਮਾਂ ਹੈਗਾ ਵਾ, ਇੱਕ ਗਰੀਬ ਬੰਦਾ ਵੀ ਆਪਣੇ ਬੱਚਿਆਂ ਲਈ ਦੁੱਧ ਵਾਸਤੇ ਆਪਣੀ ਮਿਹਨਤ ਕਰਕੇ ਪੈਸੇ ਦਿੰਦਾ, ਉਹਨੂੰ ਸਹੀ ਦੁੱਧ ਮਿਲਣਾ ਚਾਹੀਦਾ। ਇਸ ਕਰਕੇ ਕਿ ਸਾਰਿਆਂ ਨਾਲੋਂ ਵੱਡੀ ਘਾਤਕ ਚੀਜ਼ ਹੈਗੀ ਵੀ ਜਿਹੜੇ ਲੋਕੀ ਬੱਚਿਆਂ ਨੂੰ ਧੋਖਾ ਕਰਦੇ ਆ, ਉਹ ਇਸ ਜਿਹੇ ਇਨਸਾਨ ਨਹੀਂ ਹੁੰਦੇ, ਆਪਣੇ ਪੈਸੇ ਲਾਲਚ ਨੂੰ ਕਰਦੇ ਆ। ਅਸੀਂ ਇਹ ਕਰਕੇ ਇਹ ਬੇਨਤੀ ਕਰਦੇ ਹਾਂ ਵੀ ਸਰਕਾਰ ਜਿਹੜਾ ਦੁੱਧ ਦੇ ਵਿੱਚ ਜਾਂ ਕਿ ਦਹੀਂ ਦੇ ਵਿੱਚ ਜਾਂ ਕਿਸੇ ਵੀ ਖਾਣੇ ਵਾਲੀ ਚੀਜ਼ ਮਿਲਾਵਟ ਕਰਦਾ, ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹ ਕਰਕੇ ਅਸੀਂ ਇਹ ਬੇਨਤੀ ਕਰਦੇ ਸਰਕਾਰ ਨੂੰ ਵੀ ਇਸ ਚੀਜ਼ ਨੂੰ ਸਮਝੇ।
ਹਾਂਜੀ, ਕੀ ਨਾਂ ਤੇਰਾ, ਕਿਹੜਾ ਪਿੰਡ ਆ ਤੇਰਾ?
ਸਾਬੀ।
ਕਿਹੜੇ ਪਿੰਡ ਦਾ?
ਸੁਰਖਪੁਰੋਂ।
ਇੱਧਰ ਕੀ ਲੈਣ ਆਇਆ?
ਦੁੱਧ ਪਾਉਣ ਆਇਆ ਜੀ।
ਨਕਲੀ ਦੁੱਧ ਤੂੰ ਬਣਾਉਣਾ, ਕਿੱਥੋਂ ਲਿਆਉਣਾ?
ਭਾਈ, ਨਕਲੀ ਪਾਣੀ ਮੈਂ ਭਰਿਆ ਵਾ ਉੱਥੋਂ ਜੀ, ਨਕਲੀ ਨੁਕਲੀ ਚੈੱਕ ਕਰ ਲਿਓ ਬੇਸ਼ੱਕ ਦੀ, ਜਿੱਦਾਂ ਡਾਕਟਰ ਜਿਹੜਾ ਮਰਜ਼ੀ ਆਵੇ ਚੈੱਕ ਕਰ ਸਕਦੇ।
ਵੀ ਇਹ ਪਿਓਰ ਦੁੱਧ ਆ?
ਹਾਂਜੀ, ਬਿਲਕੁਲ ਪਿਓਰ ਹੈ ਜੀ।
ਆ ਜਿਹੜੇ ਕੈਮੀਕਲ ਵਿੱਚ ਰੱਖੇ ਕਿਹੜੇ?
ਕੈਮੀਕਲ ਬਾਈ ਉਹ ਮਸ਼ੀਨ ਵਿੱਚ ਰੱਖੀ ਆ, ਉਹ ਕੈਮੀਕਲ ਇੱਕ ਮਸ਼ੀਨ ਸਾਫ਼ ਕਰਨ ਵਾਲਾ, ਇੱਕ ਸਰਫ ਰੱਖੀ ਮੈਂ ਉਹ ਭਾਂਡੇ ਧੋਣ ਵਾਸਤੇ।
ਠੀਕ।
ਮੇਰਾ ਨਾਮ ASI Mahavir Singh ਹੈ ਜੀ, ਸੁਲਤਾਨਪੁਰ ਲੋਧੀ ਤਾਇਨਾਤ ਹਾਂ ਜੀ। ਨਾਈਟ ਗਸ਼ਤ 'ਤੇ ਅਸੀਂ ਸੀਗੇ, ਸਾਨੂੰ ਇੱਕ ਫੋਨ ਮਸੂਲ ਹੋਇਆ ਸਾਡੇ MSC ਵੱਲੋਂ, ਮੁਨਸ਼ੀ ਸਾਹਿਬ ਵੱਲੋਂ, ਕਿ ਪਿੰਡ ਮੇਵਾ ਸਿੰਘ ਵਾਲੇ ਵਿੱਚ ਕੁਝ ਪਤਵੰਤੇ ਸੱਜਣਾ ਨੇ ਇੱਥੇ ਕੋਈ ਗੱਡੀ ਇੱਕ ਰਾਊਂਡ ਅਪ ਕੀਤੀ ਹੈ ਦੁੱਧ ਵਾਲੀ, ਜੋ ਕਿ ਗਲਤ ਢੰਗ ਨਾਲ ਕੁਛ ਕਰ ਰਿਹਾ ਸੀਗਾ ਮਿਲਾਵਟ ਜੋ ਵੀ, ਅਤੇ ਅਸੀਂ ਉਹ ਗੱਡੀ ਵੀ ਰਾਊਂਡ ਅਪ ਕਰ ਲਈ ਹੈ ਅਤੇ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਵੀ ਰਾਊਂਡ ਅਪ ਕਰਕੇ ਅਸੀਂ ਥਾਣੇ ਲੈ ਗਏ ਹਾਂ ਅਤੇ ਗੱਡੀ ਵੀ ਲੈ ਕੇ ਚੱਲੇ ਹਾਂ। ਬਾਕੀ ਜੋ ਮਾਲਾ ਅਫਸਰਾਂ ਦਾ ਹੁਕਮ ਹੋਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊ।
ਠੀਕ ਹੈ। ਨਕਲੀ ਦੁੱਧ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ, ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਅਤੇ ਲਾਲਚੀ ਪ੍ਰਵਿਰਤੀ ਦੇ ਲੋਕ ਘਟੀਆ ਕੰਮ ਕਰਨ ਤੋਂ ਨਹੀਂ ਹਟਦੇ। ਹੁਣ ਵੇਖਦੇ ਹਾਂ ਸਰਕਾਰ ਇਸ ਮਾਮਲੇ 'ਤੇ ਕੀ ਐਕਸ਼ਨ ਕਰੇਗੀ। ਸੁਲਤਾਨਪੁਰ ਲੋਧੀ ਤੋਂ ਨਿਰਮਲ ਸਿੰਘ ਹੈਪੀ ਦੀ ਰਿਪੋਰਟ, Rabta Punjab TV.